ਵਾਹਿਗੁਰੂ ਜੀ ਕੀ ਫਤਿਹ। ਤੀਜੇ ਪਾਤਸ਼ਾਹ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਦਾ 450 ਸਾਲਾ ਜੋਤੀ ਜੋਤ ਗੁਰਪੁਰਬ 16, 17 ਤੇ 18 ਸਤੰਬਰ ਨੂੰ ਸਮੁੱਚਾ ਖਾਲਸਾ ਪੰਥ ਤੇ ਉਚੇਚੇ ਤੌਰ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਉਹਨਾਂ ਸ਼ਤਾਬਦੀਆਂ ਦੀ ਅੱਜ ਜਿਹੜੀ ਇਹ ਪ੍ਰਾਰੰਭਤਾ ਕੀਤੀ ਗਈ। ਅੱਜ ਪ੍ਰਾਰੰਭਤਾ ਦੇ ਵਿੱਚ ਜਿੱਥੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਉਪਰੰਤ, ਕਿਉਂਕਿ ਲੰਗਰ ਹਾਲ ਇੱਥੇ ਬੜਾ ਲੰਬੇ ਅਰਸੇ ਦਾ ਮੰਗ ਸੀ ਲੋਕਾਂ ਦੀ ਕਿ ਜਿਹੜੀ ਇਹਦੀ ਰੈਨੋਵੇਸ਼ਨ ਕੀਤੀ ਜਾਵੇ, ਸੋ ਅੱਜ ਇਹ ਲੰਗਰ ਹਾਲ ਵੱਡਾ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਨੇ ਅੱਜ ਕਾਰ ਸੇਵਾ ਸ਼ੁਰੂ ਕੀਤੀ ਆ ਤੇ ਇਹ 16 ਸਤੰਬਰ ਤੱਕ ਸਾਰਾ ਹਾਲ ਤਿਆਰ ਹੋ ਕੇ ਸੰਗਤਾਂ ਦੇ ਲੰਗਰ ਵਾਸਤੇ, ਛਕਣ ਵਾਸਤੇ ਖੋਲ੍ਹ ਦਿੱਤਾ ਜਾਊਗਾ। ਦੂਸਰਾ, ਅੱਜ ਵੱਡਾ ਇੱਥੇ ਅੰਮ੍ਰਿਤ ਸੰਚਾਰ ਵੀ ਹੋ ਰਿਹਾ, ਜਿਹਦੇ ਵਿੱਚ ਉਚੇਚੇ ਤੌਰ ਤੇ ਤਖਤਾਂ ਦੇ ਸਿੰਘ ਸਾਹਿਬਾਨ ਆਪ ਪੰਜ ਪਿਆਰਿਆਂ ਦੇ ਤੌਰ ਤੇ ਹਿੱਸਾ ਲੈ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਹ ਨਵਾਂ ਦਫ਼ਤਰ ਜਿਹੜਾ, ਇਹਦਾ ਵੀ ਅੱਜ ਉਦਘਾਟਨ ਕੀਤਾ ਗਿਆ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ 450 ਸਾਲਾ ਜੋਤੀ ਜੋਤ ਗੁਰਪੁਰਬ ਆ, ਉੱਥੇ ਨਾਲ ਦੀ ਨਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਉਹਨਾਂ ਦਾ ਵੀ 450 ਸਾਲਾ 16 ਸਤੰਬਰ ਨੂੰ ਸਮੁੱਚੇ ਖਾਲਸਾ ਪੰਥ ਨੇ ਮਨਾਉਣਾ। ਸੋ ਇਹ ਵੱਡੀਆਂ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵਾਰੀ ਤਕੜੇ ਹੋ ਕੇ ਮਨਾਉਂਦੀ ਆ, ਤਾਂ ਕਿ ਖਾਲਸਾ ਪੰਥ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਉਹ ਪਵਿੱਤਰ ਸੰਕਲਪ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਤੇ ਸਰਬੱਤ ਦਾ ਭਲਾ, ਇਸ ਕੰਸੈਪਟ ਨੂੰ ਲੈ ਕੇ ਖਾਲਸਾ ਪੰਥ ਦੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਨੀਂਹ ਰੱਖੀ ਸੀ। ਔਰ ਇਹ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਜਿਨ੍ਹਾਂ ਜੀਵਾਂ ਦੇ ਹਿੱਸੇ ਸ਼ਤਾਬਦੀਆਂ ਮਨਾਉਣ ਦਾ ਸਮਾਂ ਆਉਂਦਾ, ਇਹ ਇੱਕ ਇਤਿਹਾਸ ਲਿਖਿਆ ਜਾਂਦਾ। ਸੋ ਮੈਂ ਸਾਰੀ ਸੰਗਤ ਨੂੰ ਸਨਿਮਰ ਬੇਨਤੀ ਵੀ ਕਰਦਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਤੀਜੀ ਜੋਤ ਲੰਬਾ ਅਰਸਾ 73 ਸਾਲ ਦੀ ਆਯੂ ਤੋਂ ਲੈ ਕੇ ਲੰਬਾ ਅਰਸਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਸੇਵਾ ਕੀਤੀ। ਇੱਥੇ ਨਾ ਕੋਈ ਉਮਰ ਦਾ ਤਕਾਜ਼ਾ ਆ, ਇੱਥੇ ਕੇਵਲ ਤਾਂ ਕੇਵਲ ਸੇਵਾ ਆ। ਤੇ ਆਪਾਂ ਹੁਣ ਲਗਾਤਾਰ ਯਤਨ ਕਰੀਏ ਕਿ 16, 17 ਤੇ 18 ਸਤੰਬਰ ਤੱਕ ਇਹ ਅੰਮ੍ਰਿਤ ਸੰਚਾਰ ਤੇ ਘਰ ਘਰ ਦੇ ਵਿੱਚ ਜਿੱਦਾਂ ਧਰਮਸਾਲ ਆਪਾਂ ਕਹਿ ਦਿੰਦੇ ਹਾਂ, ਇਹਦੇ ਉੱਤੇ ਆਪਾਂ ਸਾਰੇ ਧਰਮ ਪ੍ਰਚਾਰ ਕਮੇਟੀ ਸਾਡੀ ਸਥਾਨਾਂ 'ਤੇ ਦੋ ਕਾਰ ਸੇਵਾ, ਇੱਕ ਕਾਰ ਸੇਵਾ ਅੱਜ ਸ਼ੁਰੂ ਕਰ ਦਿੱਤੀ ਗਈ ਆ।
ਪਹਿਲੇ ਪੰਗੇ ਪਾਸੇ ਜਾਂਦਾ।
ਦੂਜੀ ਕਾਰ ਸੇਵਾ ਇੱਥੇ ਕਿਉਂਕਿ ਇਲਾਕੇ ਦੀ ਮੰਗ ਸੀ ਵੀ ਸਰਾਂ ਵੀ ਬਣਾਈ ਜਾਵੇ, ਉਹ ਵੀ ਆਹ ਲੰਗਰ ਤੋਂ ਬਾਅਦ ਬਾਬਾ ਜੀ ਨੂੰ ਬੇਨਤੀ ਕਰਾਂਗੇ। ਤੇ ਦੂਜਾ ਬਾਉਲੀ ਸਾਹਿਬ ਦਾ ਕੋਈ ਸਾਨੂੰ ਆਇਆ ਸੀ ਵੀ ਇਹ ਬਾਉਲੀ ਸਾਹਿਬ ਦੇ ਜਿਹੜੇ ਪੱਥਰ ਆ ਉਹਦੀ ਵੀ ਸੁਧਾਈ ਕੀਤੀ ਜਾਵੇ। ਸੋ ਸਾਰਾ ਹੀ ਉਹ ਦੇਖ ਕੇ ਇਹ ਗੱਲ ਕੀਤੀ ਗਈ, ਆਪਾਂ ਇਹਦੀ ਜਿਹੜੀ ਆ ਸੁਧਾਈ ਇਸ ਢੰਗ ਨਾਲ ਕਰੀਏ ਕਿ ਦੁਬਾਰਾ ਰਗੜਾਈ ਕਰਕੇ, ਕਿਉਂਕਿ ਪੱਥਰ ਬਹੁਤ ਕੀਮਤੀ ਲੱਗਾ ਆ, ਇੱਦਾਂ ਦਾ ਪੱਥਰ ਅੱਜ ਕੱਲ੍ਹ ਅਵੇਲੇਬਲ ਨਹੀਂ ਗਾ। ਸੋ ਉਹ ਵੀ ਸ਼ੁਰੂਆਤ ਉਹਦੀ ਕੀਤੀ ਜਾਣੀ ਆ। ਸਾਰੀ ਸੰਗਤ ਨੂੰ ਸਨਿਮਰ ਬੇਨਤੀ ਕਰਦਾ, ਗੁਰੂ ਵਾਲੇ ਬਣੀਏ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਿਧਾਂਤ ਅਪਣਾਈਏ। ਦੂਸਰੀ ਬੇਨਤੀ ਕਿ 325 ਸਾਲ ਗੁਰੂ ਸਾਹਿਬ ਜੀ ਨੇ ਉਸ ਤਖਤ ਕੇਸਗੜ੍ਹ ਸਾਹਿਬ ਦੀ ਧਰਤੀ ਤੋਂ ਉਹਨਾਂ ਗਰੀਬੜਿਆਂ ਨੂੰ, ਜਿਨ੍ਹਾਂ ਨੂੰ ਧਰਮ ਦੇ ਅੰਦਰ ਅਸਥਾਨਾਂ ਦੇ ਉੱਤੇ ਜਾਣ ਦਾ ਹੁਕਮ ਨਾ ਸੀ ਹੁੰਦਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਭਈ ਇਹ ਦੂਸਰੀਆਂ ਜਾਤੀਆਂ ਦੇ ਨਾਲ ਸੰਬੰਧਿਤ, ਊਚ ਨੀਚ ਨਾਲ ਸੰਬੰਧਿਤ ਆ, ਉਹਨਾਂ ਨੂੰ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਦਾ ਮਾਣ ਬਖਸ਼ਿਸ਼ ਕਰਕੇ ਪੰਜ ਪਿਆਰਿਆਂ ਦੀ ਪੰਜ ਪ੍ਰਧਾਨੀ ਚਲਾਈ। ਸੋ ਉੱਥੇ ਸਿੰਘ ਸਾਹਿਬ ਜੀ ਨੇ ਆਦੇਸ਼ ਕੀਤਾ ਸੀ ਕਿ 325 ਸਾਲਾਂ ਨੂੰ ਸਮਰਪਿਤ ਸਮੂਹ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਉਹ 'ਚ ਕੋਈ ਜਿਹੜੇ ਮਰਜ਼ੀ ਪਾਰਟੀ 'ਚ ਹੋਵੇ, ਕਿਤੇ ਹੋਵੇ, ਸਾਰਾ ਖਾਲਸਾ ਪੰਥ ਇਹ ਖਾਲਸਾ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਵਿੱਚ ਵੀ ਔਰ ਆਪਣੇ ਅਦਾਰਿਆਂ ਦੇ ਵਿੱਚ ਵੀ ਅਤੇ ਜਿੰਨੀਆਂ ਸਾਡੀ ਐਜੂਕੇਸ਼ਨ ਇੰਸਟੀਟਿਊਸ਼ਨਸ ਹੋਰ ਵੀ, ਉਹ ਸਾਰੇ ਇਹ ਖਾਲਸਾ ਪੰਥ ਦੀ ਆਜ਼ਾਦ ਹਸਤੀ ਦਾ ਪ੍ਰਗਟਾਵਾ ਕਰਦੇ ਹੋਏ, ਆਜ਼ਾਦ ਹਸਤੀ ਕਹਿਣ ਤੋਂ ਭਾਵ ਕਿ ਗੁਰੂ ਦਸਮ ਪਾਤਸ਼ਾਹ ਨੇ ਕੋਈ ਨਿੱਝ ਦੀ ਨਹੀਂ ਸੀ ਝਗੜੇ ਲੜਾਈ ਕੀਤੀ। ਸਤਿਗੁਰੂ ਜੀ ਨੇ ਇਹ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦੇਣ ਲਈ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਕੰਸੈਪਟ ਬਖਸ਼ਿਸ਼ ਕੀਤਾ ਸੀ। ਸੋ ਆਪਾਂ ਆਹ ਹੁਣ ਜਿੰਨਾ ਆਉਂਦਾ ਸਮਾਂ ਇੱਕ ਮਹੀਨਾ ਲਗਾਤਾਰ ਜਿਨ੍ਹਾਂ ਨੇ ਆਪਣੇ ਘਰਾਂ ਦੇ ਅੰਦਰ ਝੁਲਾਏ ਆ ਨਿਸ਼ਾਨ ਸਾਹਿਬ, ਬਹੁਤ ਚੰਗੀ ਗੱਲ ਆ। ਖਾਲਸਾ ਪੰਥ ਸਮੁੱਚਾ ਜਿਹੜਾ ਉਹ ਵੀ ਸਾਰਾ ਇਸ ਗੱਲ ਦਾ ਪ੍ਰਗਟਾਵਾ ਕਰੇ ਕਿ ਸਿੰਘ ਸਾਹਿਬਾਨਾਂ ਨੇ 325 ਸਾਲਾ ਇਹ ਵੀ ਸ਼ਤਾਬਦੀ ਆ, ਚੌਥਾ ਕਹਿ ਲਈਏ, 25, 50, 75 ਅਤੇ ਫਿਰ 100 ਹੋ ਜਾਂਦਾ। ਸੋ ਉਹਨਾਂ ਨੂੰ ਵੀ ਬੇਨਤੀ ਸਾਰਿਆਂ ਨੂੰ ਆਪਣੇ ਘਰਾਂ ਦੇ ਵਿੱਚ ਇਹ ਨਿਸ਼ਾਨ ਸਾਹਿਬ ਜ਼ਰੂਰ ਝੁਲਾਉਣ। ਸੋ ਮੈਂ ਅੱਜ ਐਗਜ਼ੈਕਟਿਵ ਦੀ ਵੀ ਸਾਡੀ ਇੱਥੇ ਮੀਟਿੰਗ ਆ, ਉਹ ਤੋਂ ਬਾਅਦ ਫਿਰ ਅਸੀਂ ਬਾਕੀ ਜਿਹੜਾ ਅੱਜ ਦਾ ਏਜੰਡਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਉਚੇਚੇ ਤੌਰ 'ਤੇ ਧੰਨਵਾਦ ਕਰਦਾ ਮੈਂ ਮੇਰੇ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ ਭਾਈ ਗੁਰਬਖਸ਼ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਭਾਈ ਰਜਿੰਦਰ ਸਿੰਘ ਜੀ ਮਹਿਤਾ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਉਹਨਾਂ ਦੇ ਨਾਲ ਮੇਰੇ ਸਰਦਾਰ ਸਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ, ਜਿਹੜੇ ਪਹਿਲਾਂ ਸੀਨੀਅਰ ਮੀਤ ਪ੍ਰਧਾਨ ਵੀ ਰਹੇ, ਅਮਰਜੀਤ ਸਿੰਘ ਜੀ ਭਲਾਈਪੁਰ, ਸਾਡੀ ਭੈਣ ਵਡਾਲਾ ਸਾਹਿਬ, ਸਾਡੀ ਭੈਣ ਆਪਣੇ ਭੋਲੂਵਾਲ ਸਾਹਿਬ, ਔਰ ਉਹਨਾਂ ਦੇ ਨਾਲ ਸਾਡੇ ਸਰਦਾਰ ਗੁਰਮੀਤ ਸਿੰਘ ਬੂਹ, ਜਿਹੜੇ ਸਾਡੇ ਆਪਣੇ ਐਜੂਕੇਸ਼ਨ ਦੇ ਇੰਚਾਰਜ ਆ, ਦੇਖਦੇ ਆ ਸਾਰਾ। ਅਤੇ ਸਮੁੱਚੇ ਤੌਰ 'ਤੇ ਸਾਡਾ ਸ਼੍ਰੋਮਣੀ ਕਮੇਟੀ ਦਾ ਸਾਰੇ ਸਕੱਤਰ ਸਾਹਿਬਾਨ ਔਰ ਇੱਥੋਂ ਦਾ ਮੈਨੇਜਰ ਸਾਰੇ ਹੀ, ਇਹ ਸਾਰਿਆਂ ਨੂੰ ਇੱਕ ਵਧਾਈ ਇਸ ਗੱਲ ਦੀ ਦਿੰਦਾ ਕਿ ਆਹ ਜਿਹੜਾ ਲੰਗਰ ਹਾਲ ਦਾ ਇਹ ਲੰਬੇ ਅਰਸੇ ਦਾ ਕਾਰਜ ਲੋਕਾਂ ਦੀ ਮੰਗ ਸੀ, ਇਹ ਜਿਹੜਾ ਇਹਦੀ ਅੱਜ ਸ਼ੁਰੂਆਤ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।